ਹੈਲੋ, ਹਰਮਨਪ੍ਰੀਤ, 84301 ਆਈਡੀ ਨੰਬਰ ਹੈ ਤੁਹਾਡੀ। ਮੈਨੂੰ ਨਹੀਂ ਪਤਾ ਕੁੜੀ ਹੈ ਕਿ ਤੂੰ ਮੁੰਡਾ ਹੈ। ਜੋ ਮੈਂ ਤੇਰੀ ਪ੍ਰੋਫਾਈਲ ਦੇਖੀ, ਉਹ ਮਤਲਬ ਤੂੰ ਪ੍ਰਾਈਵੇਸੀ ਲਾਈ ਹੋਈ ਹੈ ਤੇਰੀ, ਉਹਦੇ ਤੇ ਸ਼ੋ ਹੋ ਰਹੀ ਹੈ ਡੀਪੀ ਤੇ, ਤੇ ਕੁੜੀ ਵੀ ਗਰਲ ਗੁਰਲ। ਚਲ ਛੱਡੋ, ਮੈਂ ਕੀ ਲੈਣਾ ਦੇਣਾ। ਅੱਛਾ। ਤੇ ਪੁੱਤ ਤੂੰ ਮੇਰੇ ਕਿਹਾ ਵੀ ਆਂਟੀ ਤੇਰੇ ਮੰਮੇ ਬੜੇ ਟਾਈਟ ਨੇ।
ਨਾ, ਝੂਠ ਹੈ, ਉਹਨੇ ਝੂਠ ਕਿਹਾ ਵਾ। ਹਾਂ। ਟਾਈਟ ਨਹੀਂ ਹੈ, ਇਹ ਗੋਡਾ touch ਹੈ। ਸਾਲਾ ਮੈਨੂੰ ਸ਼ਰਮ ਆ ਗਈ ਸੱਚੀ, ਇਹ ਗੱਲ ਜਿਹੜੀ ਤੁਸੀਂ ਆਂਟੀ ਜੀ ਬੋਲੀ ਹੈ ਨਾ।
ਆਂਟੀ ਤੇਰੇ ਮੰਮੇ ਬੜੇ ਟਾਈਟ ਨੇ।
Women.
ਮੈਨੂੰ ਸ਼ਰਮ ਆ ਗਈ ਹੈ, ਪਰ ਤੁਹਾਨੂੰ ਸ਼ਰਮ ਨਹੀਂ ਆਈ। ਕਿਉਂ ਨਹੀਂ ਆਈ? ਵੀ ਤੁਹਾਨੂੰ ਪਤਾ ਵੀ ਐਸੇ ਚੀਜ਼ ਦਾ ਨਾਂ ਲਵਾਂਗੀ ਮੈਂ। ਇਹ ਜਿਹੜਾ ਤੁਸੀਂ ਵਰਡ ਬੋਲਿਆ ਵਾ ਨਾ ਤੁਸੀਂ ਆਪਣੇ ਮਤਲਬ ਵੀਡੀਓ ਦੇ ਵਿੱਚ, ਤੁਹਾਨੂੰ ਪਤਾ ਸੀ ਵੀ ਇਸੇ ਚੀਜ਼ ਤੋਂ ਹੀ ਲੋਕ ਜ਼ਿਆਦਾ ਸੁਣ ਕੇ ਤੇ ਮਿੰਟੋ ਮਿੰਟ ਹੀ ਆਉਂਦੇ ਆ ਵਿਊਜ਼, ਮਿੰਟੋ ਮਿੰਟ ਹੀ ਇਹ ਲੋਕ ਤੁਹਾਡੇ ਪ੍ਰੋਫਾਈਲ ਤੇ ਆਣਗੇ, ਤੁਹਾਨੂੰ ਫੋਲੋ ਕਰਨਗੇ, ਤੁਹਾਡੇ ਕਮੈਂਟ ਕਰਨਗੇ। ਪਹਿਲੀ ਗੱਲ ਤੇ ਇਹ ਵਾ, ਤੁਸੀਂ ਆਪਣੇ ਆਪ 'ਚ ਨਾ ਬੜੇ ਸਮਝਦਾਰ ਤੇ ਵੈਲ ਐਜੂਕੇਟਿਡ ਫੈਮਿਲੀ ਤੋਂ, ਤੁਸੀਂ ਕਹਿੰਦੇ ਹੋ ਜੀ ਆਪਾਂ ਕੋਈ ਮਾੜੇ ਘਰ ਤੋਂ ਨਹੀਂ ਆ, ਆਪਾਂ ਚੰਗੇ ਫੈਮਿਲੀ ਵਾਲੇ ਆ, ਆਪਾਂ ਖਾਨਦਾਨੀ ਲੋਕ ਆ। ਇਹ ਖਾਨਦਾਨੀ ਲੋਕ ਜਿਹੜੇ ਆ, ਉਹਨਾਂ ਦੀ ਤੁਸੀਂ ਵੇਖੋ ਤੇ ਸਹੀ, ਹਾਲਾਤ ਤੇ ਵੇਖੋ ਉਹਨਾਂ ਦੇ ਖਾਨਦਾਨੀ ਲੋਕਾਂ ਦੇ। ਸਿਆਣੀ ਬਿਆਣੀ ਤੂੰ ਆਂਟੀ ਹੈਗੀ ਆ, ਸਿਆਣੀ ਬਿਆਣੀ, ਕੋਈ ਰੱਬ ਦਾ ਨਾਂ ਲੈ, ਕੋਈ ਚੱਜ ਦੀ ਕੋਈ ਗੱਲ ਕਰ ਲਿਆ ਕਰੋ। ਤੁਹਾਡਾ ਆਪਣਾ ਇੰਨਾ ਬੇੜਾ ਗਰਕ ਹੋਏ ਦਾ, ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਜਾਂ ਲੋਕਾਂ ਨੂੰ ਕੀ, ਸਮਾਜ ਨੂੰ ਕੀ, ਮਤਲਬ ਕੁੜੀਆਂ ਨੂੰ ਕੀ, ਅੱਗੇ ਛੋਟੀਆਂ ਜਿਹੜੀਆਂ ਬੱਚੀਆਂ ਨੇ ਉਹਨਾਂ ਨੂੰ ਕੀ ਤੁਸੀਂ ਸਿੱਖਿਆ ਦੇਣੀ ਹੈ? ਤੁਹਾਡਾ ਆਪਣਾ ਬੇੜਾ ਗਰਕ ਹੋਇਆ ਦਾ। ਲੱਖ ਦੀ ਲਾਹਨਤ ਹੈ ਮਾਤਾ ਤੇਰੇ ਤੇ। ਸੱਚੀ ਗੱਲ ਦੱਸਾਂ, ਤੇਰੀ ਉਮਰ ਬੜੀ ਵੱਡੀ ਹੈ ਮੇਰੇ ਤੋਂ, ਸਿਆਣੀ ਹੈ ਤੂੰ, ਪਰ ਤੈਨੂੰ ਸ਼ਰਮ ਨਹੀਂ ਆਈ ਇਹ ਗੱਲਾਂ ਕਰਦੇ ਇੱਥੇ ਆ ਕੇ? ਔਰ ਸਭ ਤੋਂ ਵੱਡੀ ਗੱਲ, ਜਿਹੜੀ ਆਈਡੀ ਦੀ ਤੂੰ ਗੱਲ ਕਰ ਰਹੀ ਹੈ, ਅੱਛਾ, ਇਹ ਮੇਰੀ ਗੱਲ ਸੁਣੀ, ਗੌਰ ਨਾਲ ਸੁਣਿਓ। ਇੱਥੇ ਇਹੋ ਜਿਹੀਆਂ ਬੜੀਆਂ ਹੋਰ ਵੀ ਕੁੜੀਆਂ ਨੇ, ਜਨਾਨੀਆਂ ਨੇ, ਜਿਹੜੀਆਂ ਇਹੋ ਜਿਹੇ ਕਮੈਂਟ ਨਾ ਜਾਣ ਬੁੱਝ ਕੇ ਪੜ੍ਹਦੀਆਂ। ਕਿਉਂ ਪੜ੍ਹਦੀਆਂ? ਪਹਿਲੀ ਗੱਲ ਤੇ ਆਹ ਵਾ ਵੀ ਹਰ ਬੰਦਾ ਜਿਹੜਾ ਵੀਡੀਓ ਬਣਾਉਂਦਾ, ਚੰਗੀ ਚਾਹੇ ਮਾੜੀ, ਮਾੜੀ ਤੇ ਚਲੋ ਆਂਦੇ ਹੀ ਮਾੜੇ ਆ, ਚੰਗੀ ਵੀਡੀਓ ਬਣਾਉਣ ਵਾਲਾ ਨਾ ਜਿਹੜਾ, ਉਹਦੇ ਤੇ ਵੀ ਐਦਾਂ ਹੀ ਬੈਡ ਕਮੈਂਟ ਆਉਂਦੇ ਆ। ਉਹ ਕੌਣ ਕਰਦੇ ਆ? ਫੇਕ ਆਈਡੀਆਂ ਵਾਲੇ। ਉਹ ਆਦਤ ਆ ਉਹਨਾਂ ਦੀ, ਜਿਨ੍ਹਾਂ ਦਾ ਕੰਮ ਹੀ ਇਕੱਲਾ ਗੰਦ ਬੋਲ ਕੇ ਕਮੈਂਟ ਮਤਲਬ ਕਰਨਾ, ਤੇ ਉਹਨਾਂ ਨੇ ਤੇ ਆਪਣਾ ਉਹ ਕੰਮ, ਉਹ ਆਪਣੇ ਕੰਮ ਤੋਂ ਮਜਬੂਰ ਨੇ, ਉਹਨਾਂ ਨੇ ਉਹ ਕਰਨਾ ਕਰਨਾ, ਉਹਨਾਂ ਦਾ ਕੰਮ ਹੈ। ਤੇ ਪਰ ਤੁਹਾਨੂੰ ਇੰਨੀ ਗੱਲ ਦੀ ਅਕਲ ਹੋਣੀ ਚਾਹੀਦੀ ਹੈ, ਸ਼ਰਮ ਹੋਣੀ ਚਾਹੀਦੀ ਹੈ ਵੀ ਤੁਸੀਂ ਤੇ ਕਮ ਸੇ ਕਮ ਇਹ ਚੀਜ਼ ਦੇਖੋ ਵੀ ਉਹ ਫੇਕ ਹੈ, ਫੇਕ ਆਈਡੀ ਹੈ। ਤੇ ਫਿਰ ਤੁਸੀਂ ਇੱਕ ਪਾਸੋਂ ਕਹੀ ਜਾਂਦੇ ਹੋ ਵੀ ਇਹ ਕੋਈ ਫੇਕ ਹੈ, ਤੇ ਫੇਕ ਆਈਡੀ ਵਾਲੇ ਦਾ ਤੁਸੀਂ ਕਮੈਂਟ ਜ਼ਰੂਰ ਪੜ੍ਹ ਕੇ ਦੱਸਣਾ, ਪਰ ਫਿਰ ਵੀ ਤੁਹਾਨੂੰ ਪਤਾ ਵੀ ਉਹ ਬੋਲਾਂਗੀ ਤੇ ਮੈਨੂੰ ਉਹ ਕਮੈਂਟ ਆਣੇ ਆ ਤੇ ਲੋਕਾਂ ਦੇ ਹੋਰ ਵੀ। ਆਹ ਇਹਨਾਂ ਦੀ ਸੋਚ ਆ। ਅੱਗੇ ਵੇਖੋ ਜਰਾ ਯਾਰ।
ਪੁੱਤਰ, ਇੱਕ ਪਾਸੇ ਤੇ ਤੂੰ ਮੈਨੂੰ ਆਂਟੀ ਕਹਿ ਗਿਆ, ਇੱਕ ਪਾਸੇ ਤੂੰ ਮੇਰੇ ਮੰਮੇ। ਪੁੱਤ, ਇਹਨਾਂ ਚੋਂ ਹੀ ਦੁੱਧ ਪੀਤਾ ਤੂੰ, ਇਸੇ ਛਾਤੀ ਚੋਂ ਹੀ ਦੁੱਧ ਪੀਤਾ ਹੈ। ਇਸ ਛਾਤੀ ਚੋਂ ਪੀ ਕੇ, ਚਾਹੇ ਉਹ ਕੁੜੀ ਹੈ ਚਾਹੇ ਮੁੰਡਾ ਹੈ, ਮੈਨੂੰ ਨਹੀਂ ਪਤਾ, ਤੇ ਜਵਾਨ ਹੋਏ ਹੋ। ਇਹਦਾ ਮਤਲਬ ਕਿ ਤੂੰ ਆਪਦੀ, ਮੈਨੂੰ ਨਹੀਂ ਪੁੱਤ ਤੂੰ ਕੁਝ ਕਹਿ ਤਾ, ਮੈਨੂੰ ਕੁਝ ਨਹੀਂ ਕਿਹਾ ਪੁੱਤ ਤੂੰ। ਤੂੰ ਆਪਦੀ ਮਾਂ ਦੇ ਦੁੱਧ ਨੂੰ ਲੀਕ ਲਾਤੀ ਹੈ।
ਬੱਲਾ ਬੱਲਾ, ਵੇਖੋ ਤੇ ਸਹੀ ਕਿੰਨੀਆਂ ਸਿਆਣੀਆਂ ਗੱਲਾਂ ਕਰਦੀ ਹੈ, ਕਿੰਨੀ ਸਿਆਣੀ ਬਣੀ ਦੀ ਇੱਥੇ ਆ ਕੇ। ਚਲੋ, ਹੈ ਤੇ ਵੈਸੇ ਤੂੰ ਉਮਰ ਤੋਂ ਸਿਆਣੀ ਆ, ਪਰ ਤੇਰੇ ਨਾ ਆਹ ਜਿਹੜੀ ਚੀਜ਼ ਵਾਕਈ ਗਿੱਟਿਆਂ 'ਚ ਹੈ। ਕਿਉਂ ਆ? ਇੱਥੇ ਤੂੰ ਕਹਿ ਰਹੀ ਆ ਕਿ ਜਿਹੜੀ ਤੂੰ ਚੀਜ਼ ਦਾ ਨਾਂ ਲੈ ਰਿਹਾ, ਉੱਥੋਂ ਤੂੰ ਦੁੱਧ ਪੀਤਾ, ਆਪਣੀ ਮਾਂ ਦਾ ਦੁੱਧ। ਹਾਂ ਠੀਕ ਹੈ, ਦੁੱਧ ਸਾਰਿਆਂ ਨੇ ਪੀਤਾ, ਪਰ ਉਹਨੇ ਤੇਰਾ ਥੋੜੀ ਪੀਤਾ ਤਾ, ਉਹਨੇ ਆਪਣੀ ਮਾਂ ਦਾ ਪੀਤਾ ਹੋਏਗਾ, ਉਹਨੂੰ ਥੋੜੀ ਆਪਣੀ ਮਾਂ ਨੂੰ ਕੁਛ ਕਿਹਾ ਉਹਨੇ। ਜਿਹੜੀਆਂ ਤੁਹਾਡੇ ਵਰਗੀਆਂ ਇੱਥੇ ਇੰਸਟਾਗ੍ਰਾਮ ਤੇ ਆ ਕੇ ਗੰਦ ਪਾ ਰਹੀਆਂ ਨੇ, ਉਹ ਉਹਨੂੰ ਕਹਿੰਦੇ ਨੇ। ਤੇ ਜੇ ਤੈਨੂੰ ਕਹਿ ਤਾ ਵਾ, ਤੇ ਤੇਰਾ ਕਿਹੜੇ ਹਿਸਾਬ ਨਾਲ ਮੁੰਡਾ ਹੋ ਗਿਆ? ਜਾਂ ਤੈਨੂੰ ਦੁੱਖ ਲੱਗਿਆ ਵੀ ਉਹ ਤੇਰਾ ਮੁੰਡਾ ਵਾ ਜਾਂ ਤੇਰਾ ਪੁੱਤਰ ਆ ਉਹ, ਜਾਂ ਤੇਰਾ ਦੁੱਧ ਪੀ ਕੇ ਤੇ ਤੈਨੂੰ ਉਹਨੇ ਮਤਲਬ ਕੁਛ ਗਲਤ ਕਹਿ ਤਾ ਜਾਂ ਸਮਾਜ ਦੇ ਵਿੱਚ ਵੀਡੀਓ ਬਣਾ ਕੇ ਪਾ ਤੀ ਉਹਨੇ ਤੇਰੀ। ਫਿਰ ਗੱਲ ਤੇ ਉਹੀ ਆ ਗਈ ਨਾ ਵੀ ਤੁਸੀਂ ਇੱਥੇ ਆ ਕੇ ਸਫਾਈਆਂ ਬੜੀਆਂ ਦਿੰਦੀਆਂ ਜੇ, ਪਰ ਤੁਹਾਡੀ ਗੱਲ ਦੇ ਵਿੱਚ ਇੱਕ ਵੀ ਪੁਆਇੰਟ ਨਹੀਂ ਹੈਗਾ, ਇੱਕ ਵੀ। ਅਜੇ ਸਿਆਣੀ ਬਿਆਣੀ ਹੈ ਤੂੰ, ਨਾਲੇ ਕਹਿ ਰਹੀ ਹੈ ਮੈਨੂੰ ਪਤਾ ਨਹੀਂ ਹੈ ਕੁੜੀ ਹੈ ਕਿ ਜਾਂ ਮੁੰਡਾ, ਫੇਕ ਆਈਡੀ ਹੈ, ਇਹਨੂੰ ਪਤਾ ਨਹੀਂ ਹੈਗਾ, ਪਰ ਇਹਨੇ ਚੁੱਕ ਕੇ ਵੀਡੀਓ ਪਾਤੀ ਹੈ ਵੀ ਉਹ ਕੁੜੀ ਹੈ ਜਾਂ ਮੁੰਡਾ ਹੈ ਨਹੀਂ ਪਤਾ, ਪਰ ਇੰਨਾ ਜ਼ਰੂਰ ਪਤਾ ਵੀ ਉਹ ਤੋਂ ਵਿਊ ਆਣੇ ਆ। ਆਹ ਜਿਹੜੀ ਗੱਲ ਜੇ ਮੈਂ ਕਵਾਂਗੀ, ਹੋ ਸਕਦਾ ਵੀ ਤੂੰ ਫੇਕ ਆਈਡੀ ਬਣਾ ਕੇ ਆਪ ਹੀ ਕਮੈਂਟ ਕਰ ਲਿਆ ਹੋਏ, ਤੁਸੀਂ ਇਹੋ ਜਿਹੇ ਕੰਮ ਆਪ ਹੀ ਕਰ ਲੈਂਦੀਆਂ ਹੋ। ਇਹ ਵੀ ਕੋਈ ਪਤਾ ਨਹੀਂ, ਫੇਕ ਆਈਡੀ ਦਾ ਕੀ ਪਤਾ, ਤੁਸੀਂ ਵੀ ਆਪਣੀ ਆਈਡੀ ਤੋਂ ਬਣਾ ਕੇ ਤੇ ਤੁਸੀਂ ਆਪੇ ਹੀ ਕਮੈਂਟ ਇਹੋ ਜਿਹੇ ਕਰਕੇ ਤੇ ਆਪੇ ਹੀ ਬੋਲਤਾ ਵੀ ਕੱਲ ਨੂੰ ਜੇ ਲੱਭਣਾ ਵੀ ਹੋਏ ਕਿਸੇ ਨੇ ਤੇ ਲੱਭ ਨਾ ਸਕੇ। ਸਿਆਣੇ ਤੇ ਬੜੇ ਹੋ ਤੁਸੀਂ, ਹੈਨਾ, ਪਰ ਅਕਲ ਮੌਤ ਨਹੀਂ ਤੁਹਾਨੂੰ।
ਤੁਸੀਂ ਮੈਨੂੰ ਕਿਹਾ ਵੀ ਬੁੱਢੀ ਦੇ ਲਗਾਮਾਂ ਪਾ ਕੇ ਨਹੀਂ। ਯਾਰ, ਮੈਂ ਵੀ ਤੁਹਾਡੀ ਭੈਣ ਹੀ ਆ। ਹੈਂ, ਤੁਸੀਂ ਇੰਨਾ ਕੁਝ ਕਹਿੰਦੀਆਂ ਪਈਆਂ ਮੈਨੂੰ। ਚਲੋ ਕੋਈ ਨਾ, ਹੋਰ ਸੁਣਾਓ, ਘਰ ਪਰਿਵਾਰ ਸਭ ਠੀਕ ਹੈ?
ਲਓ ਜੀ, ਹੁਣ ਰਿਸ਼ਤੇਦਾਰੀ ਕੱਢ ਲਈ, ਹੋਰ ਘਰ ਪਰਿਵਾਰ ਸਭ ਠੀਕ ਹੈ? ਦੱਸੋ, ਪਹਿਲਾਂ ਕਹਿ ਤਾ ਜੀ ਇਹ ਇਹਨੂੰ ਕਿਸੇ ਨੇ ਕਮੈਂਟ ਕਰਤਾ ਵੀ ਉਹਨੂੰ ਕਹਿ ਰਹੀ ਹੈ ਵੀ ਇਹ ਵੇਖੋ ਮੈਂ ਵੀ ਤੁਹਾਡੀ ਭੈਣ ਵਰਗੀ ਹਾਂ। ਜੇ ਪਹਿਲੀ ਗੱਲ ਤੇ ਆ ਵਾ ਵੀ ਜਿਹੜੀਆਂ ਕਿਸੇ ਦੀਆਂ ਵਾਕਈ ਭੈਣਾਂ ਹੁੰਦੀਆਂ ਨੇ ਜਾਂ ਉਹ ਆਪਣਾ ਭਰਾ ਸਮਝਦੀਆਂ ਨਾ, ਜਿਨ੍ਹਾਂ ਨੂੰ ਪਤਾ ਵਾ ਵੀ ਭੈਣ ਭਰਾ ਦਾ ਰਿਸ਼ਤਾ ਤੇ ਇਹ ਸੋਸ਼ਲ ਮੀਡੀਆ ਤੇ ਆਣਾ ਕਿੰਨਾ ਖਤਰਨਾਕ ਆ, ਉਹ ਇਹੋ ਜਿਹੀਆਂ ਭੈਣਾਂ ਸੋਸ਼ਲ ਮੀਡੀਆ ਤੇ ਆ ਕੇ ਇਹੋ ਜਿਹੀਆਂ ਟੁੱਚੀਆਂ ਵੀਡੀਓ ਨਹੀਂ ਬਣਾਉਂਦੀਆਂ, ਜਾਂ ਇਹੋ ਜਿਹੇ ਸੋਸ਼ਲ ਮੀਡੀਆ ਜਿੱਥੇ ਗੰਦ ਪਿਆ ਦਾ, ਇਹੋ ਜਿਹੇ ਪਲੇਟਫਾਰਮ ਤੇ ਆਂਦੀਆਂ ਹੀ ਨਹੀਂ ਸਹੀ ਕੁੜੀਆਂ ਜਿਹੜੀਆਂ। ਪਰ ਮਾਤਾ ਜੀ, ਤੁਹਾਡੀ ਉਮਰ ਵੇਖੋ, ਕਮ ਸੇ ਕਮ ਆਪਣੀ ਉਮਰ ਦਾ ਤੇ ਲਿਹਾਜ਼ ਕਰ ਲਓ। ਵੇਖੋ, ਤੁਹਾਡੇ ਅੱਗੇ ਹੱਥ ਜੋੜੇ, ਕੋਈ ਸ਼ਰਮ ਨੂੰ ਹੱਥ ਮਾਰੋ। ਤੁਹਾਡਾ ਪਰਿਵਾਰ ਮੈਨੂੰ ਲੱਗਦਾ ਵੀ ਮੇਰੇ ਜਿੱਡੇ ਤੁਹਾਡੇ ਬੱਚੇ ਹੋਣੇ ਆ ਘੱਟੋ ਘੱਟ, ਪਰ ਉਹਨਾਂ ਨੂੰ ਵੀ ਮਤਲਬ ਉਹਨਾਂ ਦੀ ਵੀ ਜ਼ਮੀਰ ਜਮੂਰ ਮਰ ਗਈ ਦੀ ਆ। ਉਹਨਾਂ ਨੂੰ ਤੁਸੀਂ ਕਿਹੜਾ ਦੁੱਧ ਪਿਆਇਆ ਸੀ?
ਕਿਹੜਾ ਸੀ ਉਹ ਜਿਹੜਾ ਪੈਕਟ ਪੁਕਟ ਵਾਲਾ ਤੇ ਨਹੀਂ ਪਿਲਾਤਾ ਸੀ, ਜਾਂ ਸੁੱਕੇ ਦੁੱਧ ਵਾਲਾ ਪਿਲਾਤਾ ਦਾ, ਜਿਹੜੀ ਉਹਨਾਂ 'ਚ ਅਣਖ ਮਰ ਗਈ ਦੀ ਆ? ਮਾਂ ਨੂੰ ਕੁਛ ਇੰਨੀ ਗੱਲ ਕੋਈ ਬੋਲ ਰਿਹਾ ਕਮੈਂਟਾਂ ਦੇ ਵਿੱਚ ਵੀ ਤੇਰੇ ਆਹ ਐਡੇ ਐਡੇ ਮੋਟੇ ਆ ਜਾਂ ਐਡਾ ਐਡਾ ਤੈਨੂੰ ਕੁਛ ਵੀ ਕਹਿ ਰਿਹਾ, ਪਰ ਤੁਹਾਡੇ ਬੱਚੇ ਤੁਹਾਨੂੰ ਵੇਖ ਕੇ ਉਹਨਾਂ ਦੀ ਜ਼ਮੀਰ ਮਰ ਮੁਰ ਗਈ ਦੀ ਹੈ ਜਾਂ ਉਹਨਾਂ ਵਿੱਚ ਅਣਖ ਮਰ ਚੁੱਕੀ ਹੈ? ਕੀ ਪਿਲਾਇਆ ਸੀ ਉਹਨਾਂ ਨੂੰ? ਦੁੱਧ ਪਿਆਇਆ ਸੀ ਜਾਂ ਪਾਣੀ ਮੂਤ ਪਿਆਤਾ ਸੀ ਉਹਨਾਂ ਨੂੰ ਆਪਣਾ? ਤਾਂਹੀਓ ਇਹੋ ਜਿਹੇ ਹੋ ਗਏ ਦੇ ਆ ਜਿਹੜੇ ਉਹ ਮਤਲਬ ਮਾਂ ਦੀ ਬੇਇੱਜ਼ਤੀ ਸੁਣ ਕੇ ਕਮੈਂਟ ਇਹੋ ਜਿਹੇ ਕਰ ਰਹੇ, ਤਾਂ ਵੀ ਪਤਾ ਨਹੀਂ ਕਿੱਥੇ ਬੈਠੇ ਨੇ। ਤੁਸੀਂ ਜਵਾਬ ਦੇ ਰਹੇ ਹੋ, ਤੁਹਾਡੇ ਬੱਚੇ ਕਿੱਥੇ ਨੇ? ਜਾਂ ਤੁਹਾਡੇ ਮਤਲਬ ਰਿਸ਼ਤੇਦਾਰੀ, ਘਰ ਵਾਲਾ ਕੋਈ ਨਹੀਂ ਹੈਗਾ ਜਿਹਦੀ ਮਤਲਬ ਕੋਈ ਜ਼ਮੀਰ ਜਮੂਰ ਹੈਗੀ ਹੈ, ਕਿ ਜਾਂ ਮਤਲਬ ਇੱਥੇ ਹੀ ਬਸ ਖੁਸਰੇ ਇਕੱਠੇ ਹੋਏ ਦੇ ਹੋ?
ਨਾਮਰਦ ਹੈ ਤੂੰ, ਨਾਮਰਦ।
ਉਹ ਮਾਤਾ ਜੀ, ਬੱਸ ਕਰੋ, ਕੋਈ ਰੱਬ ਦਾ ਵਾਸਤਾ, ਤੁਸੀਂ ਚੱਜ ਦੀ ਗੱਲ ਕਰ ਲਓ ਕੋਈ ਇੱਥੇ ਆ ਕੇ ਸੋਸ਼ਲ ਮੀਡੀਆ ਤੇ, ਕੋਈ ਚੰਗੀ ਗੱਲ ਵੀ ਕਰ ਲਓ। ਕੋਈ ਤੁਹਾਡਾ ਉਮਰ ਦਾ ਕੋਈ ਐਕਸਪੀਰੀਅੰਸ ਹੋਏਗਾ, ਬੁੱਢੇ ਹੋ ਗਏ ਹੋ ਤੁਸੀਂ, ਵੀ ਦੱਸੋ ਤੇ ਸਹੀ ਵੀ ਮੈਂ ਇੱਥੋਂ ਤੱਕ ਮਤਲਬ ਬੁੱਢੀ ਹੋ ਗਈ ਹਾਂ ਅੱਜ ਤੇ ਮੇਰੀ ਐਕਸਪੀਰੀਅੰਸ ਹੈ ਵਾ, ਵੀ ਕੋਈ ਚੰਗਾ ਕੰਮ ਕਰੋ। ਕੁੜੀਆਂ ਨੂੰ ਕਹਿਣਾ ਵੀ ਪੜ੍ਹੋ ਲਿਖੋ, ਕੰਮ ਕਾਜ ਕਰੋ ਘਰ ਦੇ। ਅੱਗੇ ਵਿਆਹ ਤੋਂ ਬਾਅਦ ਕਿਹੜੀ ਕਿਹੜੀ ਜ਼ਿੰਦਗੀ 'ਚ ਕਿਹੜੀਆਂ ਕਿਹੜੀਆਂ ਤਕਲੀਫਾਂ ਆਉਂਦੀਆਂ, ਰਸਤੇ 'ਚ ਕੀ ਕੀ ਕਰਨਾ ਪੈਂਦਾ, ਕਿੱਦਾਂ ਦੇ ਮੁਸੀਬਤਾਂ ਝੱਲਣੀਆਂ ਪੈਂਦੀਆਂ, ਆਹ ਦੱਸੋ। ਇਹ ਇਕੱਲੀ ਇਹ ਨਹੀਂ ਹੈ, ਹੋਰ ਵੀ ਇੱਥੇ ਬੜੀਆਂ ਮੈਂ ਕਹਿੰਦਾ ਬੁੱਢੀਆਂ ਨੇ ਜਿਹੜੀਆਂ ਆਪਣੀ ਉਮਰ ਤੇ ਵੇਖੋ ਨਾ, ਇੱਕ ਵਾਰੀ ਮੈਂ ਥੱਲੇ ਚਲਾਣਾ ਚਾਹੁੰਦਾ, ਚੈੱਕ ਕਰ ਲਓ ਤੁਸੀਂ, ਵੇਖੋ ਇਹਨਾਂ ਦੇ ਹਾਲ ਵੇਖੋ ਤੁਸੀਂ, ਵੇਖੋ। ਉਹ ਕਿਤੇ ਲੱਕ ਲੁੱਕ ਦਾ ਮਣਕਾ ਨਾ ਹਿੱਲ ਜੇ ਉਮਰ ਚ ਆ ਕੇ, ਕਿਤੇ ਡਿਸਕ ਡੁਸਕ ਨਾ ਹਿੱਲ ਜੇ ਤੁਹਾਡੀ। ਤੇ ਰੱਬ ਦਾ ਨਾਂ ਵੀ ਲੈ ਲਿਆ ਕਰੋ, ਕਿਤੇ ਗੁਰਦੁਆਰੇ ਚਲ ਜਾਇਆ ਕਰੋ, ਕਿਤੇ ਪਾਠ ਪੂਜਾ ਹੀ ਕਰ ਲਓ, ਤੁਹਾਨੂੰ ਅਕਲ ਆਏ ਕਿਤੇ। ਪਤਾ ਨਹੀਂ ਯਾਰ ਕੀ ਇਹਨਾਂ ਨੇ ਗੰਦ ਪਾਇਆ ਦਾ। ਅਜੇ ਕੁੜੀਆਂ ਜਿਹੜੀਆਂ ਨੇ ਛੋਟੀਆਂ, ਉਹ ਵਿਚਾਰੀਆਂ ਅਜੇ ਸ਼ਰਮ ਕਰਦੀਆਂ ਨੇ, ਮੁੰਡੇ ਜਿਹੜੇ ਸ਼ਰਮ ਕਰਦੇ ਨੇ। ਆ ਜਿਹੜੇ ਬੁੱਢੇ ਜਿਹੜੇ ਭੈਣ ਚੋ ਕਬਰਾਂ 'ਚ ਲੱਤਾਂ ਨੇ ਇਹਨਾਂ ਦੀਆਂ, ਇਹ ਵੇਖੋ ਇਹਨਾਂ ਨੂੰ ਜਵਾਨੀ ਚੜ੍ਹ ਚੜ੍ਹ ਆਂਡੀ ਵਾਪਸ। ਹੈਰਾਨ ਆ ਮੈਂ ਸੱਚੀ ਵੀ ਇਹਨਾਂ ਨੂੰ ਕਿਹੜੇ ਉਮਰ 'ਚ ਆ ਕੇ ਜਵਾਨੀ। ਵਾਕਈ ਤੁਸੀਂ ਬੁੱਢੀਆਂ ਹੋ ਜਾਂਦੀਆਂ ਜੇ ਪਰ ਕੁਛ ਜਨਾਨੀਆਂ, ਪਰ ਤੁਹਾਨੂੰ ਨਾ ਅਕਲ ਨਹੀਂ ਆ ਸਕਦੀ। ਸਾਨੂੰ ਆਂਟੀ ਨਾ ਕਿਹਾ ਕਰੋ, ਸਾਨੂੰ ਭਾਬੀ ਨਾ ਕਿਹਾ ਕਰੋ, ਸਾਨੂੰ ਐਦਾਂ ਨਾ ਕਿਹਾ ਕਰੋ। ਕੀ ਤੁਹਾਨੂੰ ਕਹੀਏ? ਹੈਂ, ਕੀ ਕਹਿਣ ਤੁਹਾਨੂੰ ਬੁੱਢੀਆਂ ਨੂੰ ਵੀ ਬੜੇ ਘੈਂਟ ਜੁਗਾੜ ਲੱਗਣ ਡਏ ਹੋ ਤੁਸੀਂ, ਫੇਰ ਮਤਲਬ ਤੁਸੀਂ ਖੁਸ਼ ਹੋ। ਬੜੀਆਂ ਸੋਹਣੀਆਂ ਜੇ ਤੁਸੀਂ, ਹੈ ਨਾ, ਮੁਟਿਆਰਾਂ ਜੇ ਤੁਸੀਂ। ਮਾਸ ਲਮਕਦਾ ਲੱਭ ਜਾਂਦਾ, ਪਤਾ ਲੱਗ ਜਾਂਦਾ ਵਾ। ਆ ਫਿਲਟਰ ਮੂੰਹ ਤੇ ਲੱਗਿਆ ਦਾ ਨਾ, ਸਾਰਾ ਸਰੀਰ ਲਮਕਿਆ ਦਾ ਤੁਹਾਡਾ, ਗੋਡਾ touch ⿼smaan🤭। ਮਾਸ ਜਿਹੜਾ ਨਾ ਤੁਸੀਂ ਕੱਪੜੇ ਪਾ ਕੇ ਕੱਸਿਆ ਦਾ, ਜੇ ਕਿਤੇ ਮਤਲਬ ਉਦਾਂ ਕੋਈ ਵੇਖ ਲੇ ਨਾ, ਸੱਚੀ ਰੋਟੀ ਨਾ ਖਾਏ ਹਫ਼ਤਾ ਇੱਕ, ਐਦਾਂ ਦਾ ਤੁਹਾਡਾ ਸਰੀਰ ਹੋ ਗਿਆ ਹੁੰਦਾ। ਲੁੱਕ ਜਿੱਦਾਂ ਸੜਕ ਤੇ ਪਾਓ, ਉਹਨੂੰ ਚੁੱਕ ਕੇ ਨਾ ਡਰਮ ਚੋਂ ਡੰਡੇ ਨਾਲ ਕੱਢੋ ਨਾ, ਲਮਕਦੀ ਐ ਠਾਹ ਨੂੰ, ਉਦਾਂ ਤੁਹਾਡੀਆਂ ਚਮੜੀਆਂ ਲਮਕਣ ਡੀਆਂ ਥੱਲੇ ਨੂੰ। ਕੋਈ ਸ਼ਰਮ ਨਹੀਂ ਇੱਥੇ, ਹਰ ਕੋਈ ਸੋਸ਼ਲ ਮੀਡੀਆ। ਸਾਲਾ ਆਪਾਂ ਨਾ ਇਹੋ ਕਹੀਦਾ ਵੀ ਕੋਈ ਨਾ ਆਪਣੇ ਕੋਈ ਚੈਨਲ ਆ, ਪਲੇਟਫਾਰਮ ਆ, ਕੁਛ ਬੋਲ ਲਈਏ ਇੱਥੇ, ਕੋਈ ਚੰਗਾ ਮੈਸੇਜ ਦੇ ਦਈਏ ਵੀ ਚੱਲ ਕੋਈ ਨਹੀਂ ਯਾਰ, ਇੰਨੀ ਅਕਲ ਤੇ ਚੱਲ ਸਾਨੂੰ ਹੈ ਨਹੀਂ, ਫਿਰ ਵੀ ਆਪਣੇ ਭਰਾ ਸਾਨੂੰ ਵੇਖਦੇ ਆ ਨਾ ਜਿਹੜੇ, ਸਾਡੀ ਇੱਜ਼ਤ ਕਰਦੇ ਆ। ਸਾਨੂੰ ਲੋਕ ਜਿੱਥੇ ਵੀ ਮਿਲਦੇ ਆ ਨਾ, ਜੱਫੀ ਪਾ ਕੇ ਭਰਾ ਮਿਲਦੇ ਆ, ਪਿਆਰ ਕਰਦੇ ਆ ਲੋਕ ਵੀ ਚਲੋ ਵਧੀਆ ਕੁਛ ਵੀ ਆਪਾਂ ਕਰ ਰਹੇ ਆ, ਕੋਈ ਸਾਨੂੰ ਹੇਟ ਨਹੀਂ ਕਰਦਾ। ਕਮੈਂਟਾਂ 'ਚ ਹੀ ਆ, ਉਹ ਸਾਨੂੰ ਵੀ ਪਤਾ ਫੇਕ ਆ, ਪਰ ਆਪਾਂ ਤੇ ਨਹੀਂ ਇੱਥੇ ਆ ਕੇ ਫੇਕ ਵਾਲਿਆਂ ਨੂੰ ਕੁਛ ਬੋਲੀਦਾ। ਜਿਹੜਾ ਕੋਈ ਕਰਨਾ ਚਾਹੁੰਦਾ ਆਪਣੇ ਰੀਅਲ ਅਕਾਊਂਟ ਤੋਂ ਕਰੇ, ਫਿਰ ਗੱਲ ਕਰਾਂਗੇ।
ਠੀਕ ਹੈ? ਤੇ ਹੋਰ ਜਿਹੜਾ ਵੀ ਕੋਈ ਸਾਨੂੰ ਮਿਲਦਾ, ਪਿਆਰ ਕਰਦੇ ਆ ਸਾਰੇ, ਕਿਉਂ ਆਪਾਂ ਕੋਈ ਗਲਤ ਨਹੀਂ ਕਰ ਰਹੇ। ਪਰ ਤੁਸੀਂ ਫੇਕ ਅਕਾਊਂਟ ਤੋਂ ਜੇ ਕਿਸੇ ਨੇ ਮੈਸੇਜ ਕਰਤਾ, ਆਹ ਵੇਖੋ ਜੀ, ਮੈਨੂੰ ਇਹਨੇ ਆਹ ਚੀਜ਼ ਦਾ ਨਾਂ ਲਿਆ, ਆਪਣੇ ਆਪ ਹੀ ਕਰਕੇ ਕਮੈਂਟ ਤੇ ਫੇਕ ਆਈਡੀ ਤੋਂ ਤਾਂ ਆਪ ਹੀ ਵੀਡੀਓ 'ਚ ਬੋਲ ਦੇਣਾ। ਸਿਆਣੇ ਤੇ ਤੁਸੀਂ ਬੜੇ ਹੋ ਸੱਚੀ, ਹੈ ਨਾ? ਪਰ ਅਕਲ ਨਹੀਂ ਆਣੀ। ਓ ਜਾਓ, ਰੱਬ ਦਾ ਨਾਂ ਲਓ ਕਿਤੇ ਜਾ ਕੇ, ਕੋਈ ਥੋੜ੍ਹੀ ਬਹੁਤੀ ਅਕਲ ਨੂੰ ਹੱਥ ਮਾਰੋ। ਆਹ ਦਿਮਾਗ ਖਰਾਬ ਕੀਤਾ ਦਾ ਯਾਰ। ਤੇ ਐ ਨਹੀਂ ਕਿ ਕਿਤੇ ਮੰਦਰ ਚੱਲ ਜਾਣਾ ਐ ਉਮਰ ਚ ਆ ਕੇ, ਕਿਤੇ ਰੱਬ ਦਾ ਨਾਂ, ਨਾ, ਇੱਥੇ ਆਹ ਵਾ ਮੰਦਰ ਇਹਨਾਂ ਦਾ ਇੰਸਟਾਗ੍ਰਾਮ। ਓ ਯਾਰ ਸੱਚੀ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਇਹ ਜਿਹੜੀਆਂ ਇੱਥੇ ਇਹੋ ਜਿਹੀਆਂ ਬੁੱਢੀਆਂ ਨੇ ਨਾ, ਥੋੜ੍ਹੀ ਬਹੁਤੀ ਸ਼ਰਮ ਨੂੰ ਹੱਥ ਮਾਰੋ ਮਾਤਾ ਜੀ, ਬਸ ਕਰੋ, ਨਹੀਂ ਚੰਗੀਆਂ ਲੱਗਦੀਆਂ। ਫਿਲਟਰ ਨਾਲ ਤੇ ਚੰਗਾ ਲੱਗਦਾ ਹੀ ਆ ਹਰ ਕੋਈ, ਪਰ ਅਸਲ ਦੇ ਵਿੱਚ ਜੇ ਕੋਈ ਤੁਹਾਡੇ ਸਾਹਮਣੇ ਆ ਕੇ ਤੁਹਾਡੇ ਵੇਖ ਲੇ ਨਾ ਤੁਹਾਨੂੰ ਸਾਹਮਣੇ, ਆਹ ਜਿਹੜਾ ਮੂੰਹ ਜਿਹਾ ਗੋਰਾ ਕਰ ਲੈਂਦੀ, ਬਾਕੀ ਜੇ ਵੇਖ ਲੇ ਕੋਈ, ਆਉਂ ਬਾਂਹ ਵੀ ਆਉਂ ਕਰੋ ਤੇ ਮਾਸ ਆ ਜਿਹੜਾ ਝਾਲਰ ਪਰਦਾ ਜਿਹਾ ਲਮਕਣ ਡਿਆ ਹੁੰਦਾ। ਇੱਥੋਂ ਇਹ ਜਿਹੜੀਆਂ ਚੀਜ਼ਾਂ ਨਾ ਠਾਹ ਨੂੰ ਹਿੱਲਣ ਡੀਆਂ ਹੁੰਦੀਆਂ ਤੇ ਹੋਰ ਪਤਾ ਨਹੀਂ ਕੀ ਕੁਛ ਕਿੱਥੇ ਤੱਕ ਲਮਕਣ ਡਿਆ ਹੋਣਾ। ਰੱਬ ਦਾ ਵਾਸਤਾ ਜੀ, ਬਸ ਕਰੋ, ਬਹੁਤ ਸੱਚੀ ਦੁਖੀ ਕੀਤਾ ਦਾ ਜੀ ਤੁਸੀਂ। ਆ ਥੂ ਹੈ ਸੱਚੀ ਯਾਰ।
ਮੇਰੀ ਜਿਹੜੀ ਉਹ ਵੀਡੀਓ ਸੀ ਬੁੱਢੀ ਘੋੜੀ ਲਾਲ ਲਗਾਮ, ਉਹ ਸਵੇਰੇ ਮੈਂ ਚੈੱਕ ਕੀਤੀ, ਡਿਲੀਟ ਹੋ ਗਈ। ਮੈਂ ਤਿੰਨ ਵੀਡੀਓ ਮੇਰੀਆਂ ਡਿਲੀਟ ਹੋਈਆਂ, ਮੈਂ ਦੁਬਾਰਾ ਅਪਲੋਡ ਕਰਕੇ ਪਾ ਰਹੀ ਹਾਂ। ਪਲੀਜ਼, ਜਿੰਨਾ ਪਹਿਲਾਂ ਤੁਸੀਂ ਉਹਨੂੰ ਪਿਆਰ ਦਿੱਤਾ ਹੈ ਕਮੈਂਟਾਂ ਰਾਹੀਂ, ਪਲੀਜ਼ ਉਹਨੂੰ ਦੁਬਾਰਾ ਫੇਰ ਰਿਪੀਟ ਕਰੋ। ਮੈਨੂੰ ਤੁਹਾਡੇ ਪਿਆਰ ਦੀ, ਮੈਨੂੰ ਤੁਹਾਡੇ ਸਹਾਰੇ ਦੀ ਬਹੁਤ ਜ਼ਰੂਰਤ ਹੈ।
ਲੋ ਜੀ ਦੇਖੋ, ਸੁਣ ਲਓ ਤੁਸੀਂ ਇਹਨਾਂ ਦੀ ਗੱਲ ਵੀ ਜਿਹੜੀ ਤੁਸੀਂ ਮੇਰੀ ਵੀਡੀਓ ਨਹੀਂ ਪਾਈ, ਕਹਿੰਦੀ ਇਹ ਬੁੱਢੀ ਘੋੜੀ ਲਾਲ ਲਗਾਮ, ਉਹ ਵੀਡੀਓ ਕਿਤੇ ਡਿਲੀਟ ਹੋ ਗਈ ਇਹਦੀ। ਤੇ ਕਹਿੰਦੀ ਹੁਣ ਫੇਰ ਦੁਬਾਰਾ ਮੇਰੀ ਉਹ ਵੀਡੀਓ ਮੈਂ ਫੇਰ ਪਾਤੀ ਹੈ, ਤੇ ਦੁਬਾਰਾ ਹੁਣ ਫੇਰ ਉਦਾਂ ਹੀ ਪਿਆਰ ਦਿਓ ਜਿੱਦਾਂ ਮਤਲਬ ਪਹਿਲਾਂ ਤੁਸੀਂ ਪਿਆਰ ਦਿੱਤਾ ਸੀ, ਜਿੰਨੀ ਮਤਲਬ ਬੇਇੱਜ਼ਤੀ ਪਹਿਲਾਂ ਕੀਤੀ ਸੀ। ਇਹ ਆਪਣੀ ਬੇਇੱਜ਼ਤੀ 'ਚ ਵੀ ਆਪਣੀ ਇਹਨਾਂ ਦੀ ਇੱਜ਼ਤ ਸਮਝਦੇ ਆ। ਤੋਬਾ, ਮਤਲਬ ਬੁੱਢੀ ਹੋ ਗਈ, ਅਕਲ ਨਹੀਂ ਆਈ ਅਜੇ ਤੱਕ, ਨਾ ਹੀ ਆਣੀ ਆ ਕਿਤੇ। ਉਮਰ ਦਾ ਹੀ ਲਿਹਾਜ਼ ਕਰ ਲਓ ਮਾਤਾ ਜੀ। ਸਾਹਮਣੇ ਕੈਮਰਾ ਲੱਗਾ, ਜਦੋਂ ਆ ਮੈਂ ਹੁਣ ਵੀਡੀਓ ਬਣਾ ਰਿਹਾ, ਸਾਹਮਣੇ ਪਤਾ ਤੇ ਲੱਗ ਹੀ ਰਹਿਣਾ ਵੀ ਆਪਣੇ ਵੱਲ ਬੰਦਾ ਵੇਖਦਾ ਹੀ ਪਿਆ ਵੀ ਮੈਂ ਕੀ ਹੈਗਾ। ਤੁਹਾਨੂੰ ਆਪਣੇ ਵੱਲ ਵੇਖ ਕੇ ਕੀ ਗੱਲ, ਫਿਲਟਰ ਦੇ ਵੇਖ ਕੇ ਆਪਣੇ ਆਪ ਨੂੰ ਕੀ ਜਵਾਨੀ ਚੜ੍ਹ ਜਾਂਦੀ ਵੀ ਮੈਂ ਜਵਾਨ ਹਾਂ? ਤੇ ਸ਼ੀਸ਼ੇ 'ਚ ਵੇਖਦੇ ਜਦੋਂ ਉਦੋਂ ਪਤਾ ਲੱਗਦਾ ਵੀ ਇਹ ਮਾਸ ਕਿੱਥੋਂ ਤੱਕ ਲਮਕਣ ਡਿਆ। ਕੋਈ ਉਮਰ ਦਾ ਲਿਹਾਜ਼ ਕਰ ਲਓ। ਐ ਜੀ ਮੈਨੂੰ ਪਿਆਰ ਦੀ ਬਹੁਤ ਲੋੜ ਆ, ਸਪੋਰਟ। ਕੀ ਗੱਲ, ਘਰੋਂ ਨਹੀਂ ਪਿਆਰ ਮਿਲਦਾ? ਜਿਹੜੇ ਹੁਣ ਲੋਕਾਂ ਕੋਲੋਂ ਜਿਹੜੇ ਕਿ ਤੁਹਾਨੂੰ ਕਮੈਂਟ ਕਰਦੇ ਨੇ, ਤੁਹਾਨੂੰ ਜਿਹੜੇ ਵੀਡੀਓ ਲਾਈਕ ਕਰਦੇ ਨੇ, ਉਹਨਾਂ ਕੋਲ ਤੁਹਾਨੂੰ ਪਿਆਰ ਚਾਹੀਦਾ। ਇਹ ਕਿਹੜਾ ਪਿਆਰ ਹੋਇਆ? ਜਿਹੜੇ ਤੁਹਾਨੂੰ ਗਾਲਾਂ ਕੱਢਦੇ, ਉਹ ਪਿਆਰ ਹੈ? ਤੁਹਾਨੂੰ ਸਪੋਰਟ ਦੀ ਕੀ ਸਪੋਰਟ? ਤੁਹਾਨੂੰ ਹੁਣ ਮੰਤਰੀ ਖਿਲਾਰ ਦਈਏ? ਦੱਸੋ, ਸਰਪੰਚ ਖਿਲਾਰ ਦਈਏ ਤੁਹਾਨੂੰ? ਤੁਸੀਂ ਇਹ ਕੰਮਾਂ 'ਚ ਤੁਸੀਂ ਬਹੁਤ ਮਤਲਬ ਵੀ ਤੁਹਾਡੀ ਸਪੋਰਟ ਹੋ ਗਈ, ਹੁਣ ਤੁਹਾਨੂੰ ਆਓ ਹੁਣ ਇਲੈਕਸ਼ਨਾਂ 'ਚ ਖਿਲਾਰ ਦਈਏ ਤੁਹਾਨੂੰ। ਬੇਇੱਜ਼ਤੀ ਤੁਹਾਡੀ ਇੰਨੀ ਕਰ ਰਹੇ ਆ ਲੋਕ, ਤੁਹਾਨੂੰ ਮਤਲਬ ਬੇਇੱਜ਼ਤੀ ਦੀ ਕੋਈ ਮਾੜੀ ਮੋਟੀ ਵੀ, ਮਾੜਾ ਜਿਹਾ ਵੀ ਅਹਿਸਾਸ ਨਹੀਂ ਤੁਹਾਨੂੰ ਵੀ ਤੁਹਾਡੀ ਕਿੰਨੀ ਇੱਜ਼ਤ ਬਣ ਰਹੀ ਹੈ ਇੱਥੇ ਕਿ ਜਾਂ ਬੇਇੱਜ਼ਤੀ ਹੋ ਰਹੀ ਹੈ।
ਆਹ ਹਾਲ ਹੋ ਗਿਆ ਵੇਖ ਲਓ ਲੋਕਾਂ ਦਾ ਯਾਰ, ਆਹ ਇੱਥੋਂ ਤੱਕ ਸੋਚ ਵੇਖ ਲਓ, ਇਹਨਾਂ ਨੂੰ ਅਕਲ ਨਹੀਂ ਆ ਸਕਦੀ ਸਾਰੀ ਉਮਰ। ਆਹ ਪ੍ਰੂਫ ਹੈ, ਸਬੂਤ ਹੈ ਤੁਹਾਡੇ ਸਾਹਮਣੇ ਵੀ ਇਹ ਵੇਖ ਲਓ ਤੁਸੀਂ, ਉਮਰ ਵੇਖ ਲਓ, ਉਮਰ ਦਾ ਮਾੜਾ ਮੋਟਾ ਲਿਹਾਜ਼ ਤੇ ਕਰ ਲਓ ਵੀ ਸਾਲੀ ਸਾਨੂੰ ਸ਼ਰਮ ਆ ਜਾਂਦੀ ਹੈ ਸੱਚੀ ਇਹੋ ਜਿਹਿਆਂ ਨੂੰ ਵੇਖ ਕੇ ਵੀ ਇਹ ਕਰਨ ਕੀ ਡਏ ਨੇ ਯਾਰ। ਇਹ ਲੋਕ ਬੁੱਢੀਆਂ ਹੋ ਗਈਆਂ ਨੇ, ਅਸੀਂ ਇਹਨੂੰ ਮਤਲਬ ਬੁੱਢੇ ਨਹੀਂ ਕਹਿਣਾ, ਕੀ ਕਹਿਣਾ ਤੁਹਾਨੂੰ? ਕੋਈ 16 ਸਾਲ ਦੀ ਕੁੜੀ ਹੈ ਤੂੰ, ਕੀ ਹੈ ਤੂੰ? ਦੱਸੋ ਤੁਸੀਂ ਕੌਣ ਹੋ ਤੁਸੀਂ? ਫਿਰ ਮਤਲਬ ਤੁਹਾਨੂੰ ਆਪਾਂ ਕੁੜੀਆਂ ਕਹੀਏ ਤੇ ਜਿਹੜੀਆਂ ਨਿਆਣੀਆਂ ਨੇ ਫਿਰ ਉਹ ਬੁੱਢੀਆਂ ਨੇ? ਤੁਹਾਡੇ ਨਾਲ ਤੇ ਉਹ ਚੰਗੀਆਂ ਜਿਹੜੀਆਂ ਨਿਆਣੀਆਂ ਨੇ, ਜਿਹੜੀਆਂ ਇਹ ਵੀਡੀਓ ਨਹੀਂ ਬਣਾਉਂਦੀਆਂ, ਸੋਚਦੀਆਂ ਚੱਲ ਕੁਛ ਬਣਨਾ ਪੜ੍ਹ ਲਿਖ ਕੇ। ਤੇ ਆਹ ਜਿਹੜੀਆਂ ਬੁੱਢੀਆਂ ਨੇ ਜਿਹੜੀਆਂ ਹੁਣ, ਜਿਨ੍ਹਾਂ ਦਾ ਪਤਾ ਨਹੀਂ ਕਦੋਂ ਪਤਾ ਅੱਗੇ ਪਟਾਕਾ ਪੈ ਜਾਣਾ, ਉਹ ਕਹਿੰਦੀਆਂ ਸਾਨੂੰ ਕੁੜੀਆਂ ਕਹੋ, ਆਪਾਂ ਇਹ ਬੁੱਢੇ ਨਹੀਂ ਹੋਣਾ ਚਾਹੁੰਦੇ। ਲੈ, ਉਹ ਰੱਬ ਤੋਂ ਡਰ ਜਾਓ ਮਾਸਾ ਮਾਤਾ, ਕੋਈ ਰੱਬ ਦਾ ਖੌਫ ਤੋਂ ਡਰੋ ਕੋਈ ਮਾੜਾ ਜਿਹਾ।
రండి కదలి రండి నిదురలెండి కలసి రండి।
ਝਾੜ ਪਾ ਦਿਆਂਗੇ, ਰਸ ਖਵਾ ਦਿਆਂਗੇ।